Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗੰਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਧਰਮ ਉੱਪਰ ਪੈਗੰਬਰ ਦੇ ਬੋਲ। ਤੇ ਫੇਰ ਇੱਕ ਬੁੱਢੇ ਪੁਜਾਰੀ ਨੇ ਕਿਹਾ, ਸਾਨੂੰ ਧਰਮ ਬਾਰੇ ਕੁਝ ਦੱਸੋ। ਤੇ ਉਸਨੇ ਕਿਹਾ, ਅੱਜ ਮੈਂ ਧਰਮ ਤੋਂ ਸਿਵਾ ਹੋਰ ਵੀ ਕੋਈ ਗੱਲ ਕੀਤੀ ਹੈ? ਕੀ ਧਰਮ ਸਾਡੇ ਕਰਮ ਤੇ ਸਾਰਾ ਚਿੰਤਨ ਨਹੀਂ? ਕੀ ਧਰਮ ਕਰਮ ਤੇ ਚਿੰਤਨ ਤੋਂ ਪਰਾਂ ਵਿਸਮਾਦ ਤੇ ਅਚਰਜ ਦਾ ਉਹ ਸੋਮਾ ਨਹੀਂ ਜੋ ਸਾਡੀ ਆਤਮਾ ਵਿੱਚ ਸਦਾ ਉਮਲਦਾ ਰਹਿੰਦਾ ਹੈ, ਭਾਵੇਂ ਸਾਡੇ ਹੱਥ ਪੱਥਰ ਤੋੜਦੇ ਹੋਣ ਜਾਂ ਖੱਡੀ ਚਲਾਉਂਦੇ ਹੋਣ? ਅਸੀਂ ਬੰਦੇ ਦਾ ਵਿਸ਼ਵਾਸ ਉਸਦੇ ਕਰਮ ਤੋਂ ਜਾਂ ਉਸਦੀ ਮਨੌਤ ਉਸਦੇ ਧੰਦੇ ਤੋਂ ਕਿਵੇਂ ਨਿਖੇੜ ਸਕਦੇ ਹਾਂ? ਕੌਣ ਆਪਣੇ ਘੜੀਆਂ ਪੈਰਾਂ ਨੂੰ ਆਪਣੇ ਸਾਹਮਣੇ ਖਿਲਾਰ ਕੇ ਕਹਿ ਸਕਦਾ ਹੈ, ਆਹ ਰੱਬ ਲਈ ਤੇ ਆਹ ਮੇਰੇ ਲਈ, ਆਹ ਮੇਰੀ ਆਤਮਾ ਲਈ ਤੇ ਆਹ ਮੇਰੇ ਸਰੀਰ ਲਈ? ਸਭ ਘੜੀਆਂ ਪੈਰਾਂ ਪੰਖ ਹਨ ਜੋ ਪੁਲਾੜ ਥਾਣੀ ਉੱਡਦੇ ਜਾ ਰਹੇ ਹਨ, ਆਪੇ ਤੋਂ ਆਪੇ ਤੱਕ। ਜੋ ਕੋਈ ਆਪਣੇ ਸਦਾਚਾਰ ਨੂੰ ਆਪਣਾ ਸਭ ਤੋਂ ਸੋਹਣਾ ਕੱਜਣ ਸਮਝ ਕੇ ਪਹਿਨੀ ਫਿਰਦਾ ਹੈ, ਉਹ ਨੰਗਾ ਹੀ ਫਿਰੇ ਤਾਂ ਚੰਗਾ। ਧੁੱਪ ਚਮਕੇ ਜਾਂ ਹਨੇਰੀ ਵਗਦੇ ਉਸ ਪਿੰਡ ਵਿੱਚ ਕੋਈ ਛੇਕ ਨਹੀਂ ਪੈਣ ਲੱਗਾ। ਜੋ ਆਪਣੇ ਆਚਰਣ ਨੂੰ ਸਦਾਚਾਰ ਨੀਤੀ ਨਾਲ ਨਿਸ਼ਚਿਤ ਕਰਦਾ ਹੈ, ਉਸ ਨੇ ਆਪਣਾ ਗੀਤ ਪੰਛੀ ਪਿੰਜਰੇ ਵਿੱਚ ਕੈਦ ਕਰ ਰੱਖਿਆ ਹੈ। ਸੁਤੰਤਰ ਗੀਤ ਸੀਖਾਂ ਜਾਲੀਆਂ ਥਾਣੀ ਨਹੀਂ ਆਉਂਦਾ। ਜਿਸ ਨੇ ਇਬਾਦਤ ਨੂੰ ਇੱਕ ਖਿੜਕੀ ਸਮਝ ਰੱਖਿਆ ਹੈ ਕਿ ਜਦੋਂ ਜੀ ਚਾਹਿਆ ਖੋਲ੍ਹ ਲਈ, ਜੀ ਚਾਹਿਆ ਤਾਂ ਬੰਦ ਕਰ ਲਈ, ਉਸਨੇ ਅਜੇ ਆਪਣੀ ਆਤਮਾ ਦੇ ਘਰ ਪੈਰ ਨਹੀਂ ਰੱਖਿਆ। ਇਸ ਘਰ ਦੀਆਂ ਖਿੜਕੀਆਂ ਸਰਗੀ ਤੋਂ ਸਰਗੀ ਤੱਕ ਖੁੱਲ੍ਹਦੀਆਂ ਹਨ। ਤੁਹਾਡਾ ਨਿਤਾ ਪ੍ਰਤੀ ਦਾ ਜੀਵਨ ਹੀ ਤੁਹਾਡਾ ਮੰਦਰ ਹੈ ਤੇ ਤੁਹਾਡਾ ਧਰਮ ਵੀ। ਜਦੋਂ ਕਦੀ ਇਸ ਅੰਦਰ ਪ੍ਰਵੇਸ਼ ਕਰੋ, ਆਪਣਾ ਸਭ ਕੁਝ ਨਾਲ ਲੈ ਕੇ ਜਾਵੋ। ਆਪਣਾ ਹਲ, ਆਪਣਾ ਪਹਾਰਾ, ਆਪਣੀ ਮੁੰਗਲੀ, ਆਪਣੀ ਬੀਨ, ਸਭ ਸਭ ਨਾਲ ਲੈ ਕੇ ਜਾਵੋ। ਸਭ ਚੀਜ਼ਾਂ ਜੋ ਤੁਸੀਂ ਲੋੜ ਵੇਲੇ ਜਾਂ ਆਪਣੀ ਖੁਸ਼ੀ ਲਈ ਬਣਾਈਆਂ ਹਨ, ਕਿਉਂਕਿ ਅੰਤਰ ਧਿਆਨ ਹੋ ਕੇ ਨਾ ਤੁਸੀਂ ਆਪਣੀਆਂ ਪ੍ਰਾਪਤੀਆਂ ਤੋਂ ਉਤਾਂਹ ਉੱਠ ਸਕਦੇ ਹੋ, ਨਾ ਆਪਣੀ ਅਸਫਲਤਾਵਾਂ ਤੋਂ ਹੇਠਾਂ ਡਿੱਗ ਸਕਦੇ ਹੋ। ਸਭਨਾਂ ਲੋਕਾਂ ਨੂੰ ਵੀ ਨਾਲ ਲੈ ਕੇ ਜਾਵੋ, ਕਿਉਂਕਿ ਉਪਾਸਨਾ ਵੇਲੇ ਨਾ ਤੁਸੀਂ ਉਹਨਾਂ ਦੀਆਂ ਆਸਾਂ ਤੋਂ ਉਚੇਰੇ ਉੱਡ ਉੱਠ ਸਕਦੇ ਹੋ, ਨਾ ਉਹਨਾਂ ਦੀ ਨਿਰਾਸ਼ਤਾ ਤੋਂ ਨਿਵੇਰੇ ਡਿੱਗ ਸਕਦੇ ਹੋ। ਜੇ ਤੁਸੀਂ ਰੱਬ ਨੂੰ ਜਾਣਨਾ ਚਾਹੁੰਦੇ ਹੋ ਤਾਂ ਬੁਝਾਰਤਾਂ ਬੁੱਝਣ ਦੀ ਮਸ਼ਕ ਨਾ ਕਰੋ, ਸਗੋਂ ਆਪਣੇ ਆਸੇ-ਪਾਸੇ ਵੇਖੋ। ਰੱਬ ਤੁਹਾਨੂੰ ਤੁਹਾਡੇ ਬੱਚਿਆਂ ਵਿਚਕਾਰ ਖੇਡਦਾ ਦਿਸ ਪਵੇਗਾ। ਪੁਲਾੜ ਵਿੱਚ ਵੇਖੋ, ਤੁਹਾਨੂੰ ਰੱਬ ਬੱਦਲਾਂ ਵਿੱਚ ਵਿਚਰਦਾ ਮਿਲੇਗਾ। ਉਸ ਨੇ ਬਿਜਲੀ ਦੀਆਂ ਬਾਹਾਂ ਫੈਲਾਈਆਂ ਹੋਣਗੀਆਂ, ਕਣੀਆਂ ਦੇ ਨਾਲ-ਨਾਲ ਉਹ ਹੇਠਾਂ ਉਤਰ ਰਿਹਾ ਹੋਵੇਗਾ। ਤੁਸੀਂ ਉਹਨਾਂ ਫੁੱਲਾਂ ਵਿੱਚ ਹੱਸਦਾ ਵੇਖੋਗੇ, ਉਹ ਰੁੱਖਾਂ ਵਿੱਚ ਆਪਣੇ ਹੱਥ ਉਤਾਂਹ ਚੁੱਕ ਕੇ ਹਿਲਾਉਂਦਾ ਮਿਲੇਗਾ। ਇਹ ਵਿਸ਼ਾ ਇੱਥੇ ਹੀ ਖਤਮ ਹੁੰਦਾ ਹੈ। ਧੰਨਵਾਦ।